ਉਧਰ ਕਰ ਲਾ ਸਗੋਂ ਤਾਈ, ਇੱਟਾਂ ਦਾ ਬਣਾ ਲਾ ਤੇ ਇਹ ਲੋ ਬਣਾ ਲਾ ਟਾਈਲਾਂ ਵਾਲਾ। ਹਾਂ।
ਤੇਰੀ ਸੋਨੀ ਸਾਰੀ ਤੇਰੀਆਂ ਮੰਨਣੀਆਂ।
ਨਹੀਂ, ਮੇਰੀ ਤੇ ਕੀ ਮੰਨੀ ਜਾਣੀ ਆ?
ਆਹੋ।
ਮੰਨਣੀ ਤੇ ਤੂੰ ਆਪਦੀ ਆ।
ਜਦੋਂ ਤੂੰ ਨਿੱਕੀ ਜੀ ਹੈ ਨਾ, ਉਦੋਂ ਆਂਟੀ ਚਾਰ ਪੰਜ ਕਢਾਉਣ ਡਈ ਸੀ।
ਉਹ ਤੇ ਮੈਂ ਉਹਨੂੰ ਤਾਂ ਕਹਿਣ ਡਈ ਆ ਵੀ ਕਿੰਨਾ ਲੈਂਦੇ ਆ, ਉਹਨੇ ਕਹਿਣਾ ਇੱਟਾਂ ਥੋੜੀਆਂ, ਮੈਂ ਤਾਂ ਉਹਨੂੰ ਦੱਸ ਹੀ ਦਿੱਤਾ।
ਆਹੋ।
ਨਹੀਂ, ਬਣਾਉਣੀ ਆ, ਉਹ ਆਂਦੀ ਅਜੇ ਨਹੀਂ ਪੀਣੀ ਤੇ ਮੈਂ ਕਿਹਾ ਤੈਨੂੰ ਪਿਆ ਦਿੰਨੇ ਆ, ਪਿਆ ਦਿੰਨੇ ਚਾਹ ਤੈਨੂੰ ਪਿਆਉਣੀ, ਰੁਕ ਜਾ
ਨਹੀਂ ਬਣਾ ਦੇ। ਨਹੀਂ ਨਹੀਂ, ਮੈਂ ਰਹਿਣ ਦੇ। ਨਹੀਂ, ਮੈਂ ਹੁਣੇ, ਤੂੰ ਹਾਏ ਤੂੰ ਮੈਂ ਪੀ ਲਾ ਤੇ।
ਨਹੀਂ, ਇਹਨੂੰ ਬਣਾ ਦਿੰਨੇ ਆ।
ਆਂਟੀ ਪੁਰਾਣਾ ਮਿਸਤਰੀ ਆ, ਪੁਰਾਣਾ ਮਿਸਤਰੀ।
ਆਂਟੀ ਤੇ ਪੁਰਾਣਾ, ਕਿਸੇ ਵੇਲੇ ਕੰਮ ਖਰਾਬ ਵੀ ਕਰ ਲੈਂਦੀ ਏ।
ਆਏ ਹਾਏ, ਵੇਲੋ ਆਂਟੀ, ਉਹ ਗੱਲ ਹੋਈ ਨਾ, ਨੌਵਾਂ ਮੱਤਾਂ ਦਿੰਦੀਆਂ, ਉਹ ਗੱਲ ਕਰਤੀ ਇਹਨੇ।
ਨਹੀਂ, ਆਂਦੀ ਹੁੰਦੀ ਆ ਵੇਖੀ ਇਧਰੋਂ ਮੂੰਹ ਵਿੰਗਾ ਜਿਹਾ ਹੀ ਇਹਦਾ, ਮੈਂ ਕਰਦੀ ਹੁੰਦੀ ਬਾਅਦ ਚੋਂ।
ਹਾਂ। ਉਹ ਤੇ ਦੱਸਦੀ ਹੁੰਦੀ, ਉਹ ਤੇ ਹੁਣ ਵਿਖਾਉਣਾ ਹੀ ਹੁੰਦਾ ਵਾ ਤੇ ਦੱਸ।
ਆਹੋ, ਵਿੰਗਾ ਜਿਹਾ ਹੀ ਏ।
ਉਦੋਂ ਜਵਾਨੀ ਹੁੰਦੀ ਸੀ ਨਾ, ਗੱਲ ਤੇ ਆ ਹੀ।
ਜੇਠ ਹਾੜ ਦੇ ਮਹੀਨੇ ਦਾ ਪਤਾ ਨਹੀਂ ਹੁੰਦਾ ਕੋਈ।
ਆਹੋ, ਸਹੀ ਗੱਲ ਹੈ।
ਮੈਂ ਨਾ ਧੁੱਪੇ ਮੇਰੇ ਨਨਾਣ ਵੀ ਤੇ ਨਨਾਣ ਉਹ ਗੱਡੀ ਲੈ ਕੇ ਵਾਹ ਵਾਹ ਦਿਨ ਫਿਰ ਰਹਿ ਪੈਂਦੇ ਸੀ ਤੇ ਤੇਰਾ ਡੈਡੀ ਜਾਣਦਾ ਹੁੰਦਾ ਭਾਜੀ।
ਹਾਂ ਹਾਂ, ਉਹ ਅੰਕਲ ਦੇ ਆਲੇ ਹੋਣੀ।
ਆਹੋ ਆਹੋ।
ਹਾਂ ਹਾਂ।
ਤੇ ਉਹ ਨਾ ਮੈਂ ਰਹੀ ਧੁੱਪੇ ਹੀ ਰੋਟੀ ਰੋਟੀ ਪਾਣੀ ਕਰਨ।
ਹੂੰ ਹੂੰ।
ਮੇਰੀ ਭੈਣ ਆ ਗਈ, ਆਂਦੀ ਹਾਏ ਹਾਏ ਜੇਠ ਹਾੜ ਦੇ, ਆਂਦੀ ਹਾਏ ਮਨ ਸੋਨੇ ਚੁੱਲ੍ਹੇ ਬਣਾਉਣ ਤੂੰ ਜਾਣਦੀ ਆ।
ਹਾਂ ਹਾਂ।
2 ਮਿੰਟਾਂ ਚੁੱਲ੍ਹਾ ਬਣਾ ਲੈਂਦੀ ਆ ਤੇ ਤੂੰ ਕੀ ਕੀ ਕਰਨ ਡਈ, ਤੂੰ ਧੁੱਪੇ ਡਈ। ਮੈਂ ਕਿਹਾ ਧੁੱਪ ਕਿੱਥੇ, ਧੁੱਪ ਤੇ ਲੱਗਣ ਨੀ ਡਈ।
ਏਦਾਂ ਹੀ ਹੁੰਦਾ ਸੀ। ਲੋ ਗਾਇਸ, ਆਪਾਂ ਨੂੰ ਆ ਗਏ ਪਕੌੜੇ ਗੁਰਦੁਆਰਾ ਸਾਹਿਬ ਤੋਂ। ਅੱਜ ਗੁਰਦੁਆਰੇ ਸੀਗਾ ਮੇਲਾ ਤੇ ਜਗਰੂਪ ਨੂੰ ਉੱਥੋਂ ਪਕੌੜੇ ਮਿਲ ਗਏ ਤੇ ਬਾਹਰ ਮੈਂ ਪਤਾ ਨਹੀਂ ਕੌਣ ਆਇਆ। ਤੇ ਹੁਣ ਆਪਾਂ ਖਾਣੇ ਆ ਚਾਹ ਦੇ ਨਾਲ ਪਕੌੜੇ, ਬਾਹਰ ਆਂਟੀ ਹੁਣਾਂ ਨੂੰ ਵੀ ਖਵਾਉਣੇ ਆ। ਚਾਹ ਮੇਰੀ, ਪਕੌੜੇ ਤੇਰੇ। ਨਹੀਂ ਤੇ ਪਕੌੜੇ ਮੇਰੇ, ਚਾਹ ਤੇਰੀ। ਗਲਤ ਹੋ ਗਿਆ ਹਨਾ। ਨਹੀਂ ਆ ਜਾ। ਆਈ ਨਹੀਂ ਪਈ ਆਪ ਵੱਡੇ ਕੱਪ ਚ ਲਿਆਈ ਤੇ ਇਹਨੂੰ ਨਿੱਕੇ ਨਿੱਕੇ ਜਿਹੇ ਦਿੱਤੇ ਆ ਵੀ। ਇਹ ਗੱਲ ਆ। ਕਾਲੀ ਵੇਲਾ ਤੈਨੂੰ ਪੱਕਾ ਗਾਹਕ ਦੇਤਾ ਹੀ ਇੱਕ ਹੀ। ਉਹ ਬੈਠਾ ਹੀ ਸਾਡਾ ਗਾਹਕ ਉਹ ਵੇ। ਅਮਨ, ਕਾਲੀ ਦਾ ਪੱਕਾ ਗਾਹਕ ਉਹ ਵੇਲਾ।
ਕੀ ਖਾ ਲਿਆ ਉਹਨੇ?
ਕਾਲੀ, ਰੱਬ ਕਹਿੰਦਾ ਹੁੰਦਾ ਨਾ ਬੇਜ਼ਬਾਨੇ ਨੂੰ ਪਾਈਏ। ਕਾਲੀ, ਕਾਲੀ,
ਤੈਨੂੰ ਪੱਕਾ ਗਾਹਕ ਦਿੱਤਾ।
ਬੇਜ਼ਬਾਨੇ ਨੂੰ ਪਾਈਏ, ਰੱਬ ਜ਼ਿਆਦਾ ਦਿੰਦਾ ਵਾ। ਚੱਲ ਅੱਗੇ।
ਇਹ ਤੂੰ ਉਹਨੂੰ ਨੁਕਰੇ ਲਵਾਏ ਉਹਨੂੰ ਕੀ ਕਰਨ
ਆ ਦੋ ਅੱਜ ਮੈਂ ਸ਼ਿਕਾਰ ਬਿਠਾਏ ਹੋਏ ਆ ਕਿਉਂਕਿ ਇਹ ਪੜਨ ਨਹੀਂ ਹੁੰਦਾ ਤੇ ਅੱਜ ਮੈਂ ਇਹਨਾਂ ਨੂੰ ਚੰਗੀ ਇਹਨਾਂ ਦੀ ਨੇਰੀ ਲਿਆਉਣੀ। ਅੱਜ ਇਹਨਾਂ ਸਾਡੇ ਘਰੇ ਰਹਿਣਾ ਦੋਵਾਂ ਨੇ, ਠੀਕ ਆ ਨਾ? ਰਹਿਣਾ ਨਾ, ਹਨਾ, ਰਹਿਣਾ। ਕੰਮ ਕਰੋ, ਜਿੰਨਾ ਚਿਰ ਇਹ ਲਿਖ ਕੇ ਨਾ ਨਾ ਵਿਖਾਏ, ਓਨਾ ਚਿਰ ਨਹੀਂ ਮੈਂ ਜਾਣ ਦੇਣੀ। ਭਰਾ ਫੜੀ ਕੁੱਟੋ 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 ਕੁੱਟੋ। ਹਾਂ, ਅੱਜ ਜਿੰਨੇ ਚਿਰ ਇਹਨਾਂ ਨੇ ਨਾ ਲਿਖਿਆ ਨਾ ਨਾ ਲੈ ਅੱਗ ਬਾਲ ਗਏ। ਇਹ ਇੰਨੇ ਕਿੱਥੋਂ ਚੀਜ਼ਾਂ ਲਈ ਆਉਂਦਿਆਂ ਵਾ? ਕਿੱਥੋਂ ਲਿਆਂਦੀਆਂ?
ਕਿੰਨੇ ਪੈਸੇ ਕਿੰਨੇ ਦਿੱਤੇ ਆ?
ਦੁਕਾਨ ਤੋਂ। ਆਪੇ ਲੈ ਲੈਣਾ ਨਾ।
ਆਪੇ ਲੈ ਲੈਣਾ ਨਾ ਇੱਥੇ। ਚਲੋ ਪੜੋ, ਜਲਦੀ ਕਰੋ ਜਲਦੀ। ਪ੍ਰਭਾ ਸਟੈਂਡ ਉਧਰ ਕਰ ਤੇ ਲਿਆ, ਇੱਥੇ ਅੱਗ ਬਲ ਗਈ ਯਾਰ।
ਆਹੋ ਵੀ ਆ ਕੇ ਚੁੱਲ੍ਹੇ 'ਚ ਬਾਲ ਲਈਏ।
ਚੁੱਲ੍ਹੇ 'ਚ ਨਹੀਂ, ਚੁੱਲ੍ਹੇ 'ਚ ਫਿਰ ਉਹ ਹੋ ਜਾਣਾ ਵਾ ਦੂਜਾ। ਬਾਲਣ ਜ਼ਿਆਦਾ ਚਾਹੀਦਾ ਆਪਣੇ ਤੋਂ, ਲੱਕੜਾਂ ਤੇ ਆਪਣੇ ਤੋਂ ਦੋ ਆ।
ਚੁੱਲ੍ਹੇ ਨੂੰ ਭੋਗ
ਭੋਗ ਲਵਾਉਣ ਦਾ ਗੰਦਗੀ ਲਾਦੇ ਉਹਨੀ ਗੱਲ ਵੀ ਲੱਕੜਾਂ ਤੇ ਆਪਣੇ ਤੋਂ ਦੋ ਆ ਤੇ ਅੱਗ ਆਪਾਂ ਚੁੱਲ੍ਹੇ 'ਚ ਕਿੱਦਾਂ ਬਾਲਣੀ ਆ। ਤੇ ਲਓ ਗਾਇਸ, ਸ਼ਾਮ ਦਾ ਟਾਈਮ ਹੋ ਗਿਆ 6:30 ਵਜੇ ਦਾ ਤੇ ਹੁਣ ਇਹ ਪੂਰਾ ਮੇਰੇ ਤੋਂ ਨਾ ਕੰਨਾਂ ਦੇ ਖਾਣ ਦੇ ਪ੍ਰਬੰਧ ਬਣਾਉਣ ਦਏ ਆ ਦੋਵੇਂ ਭਰਾ, ਨਾਲੇ ਮੇਰਾ ਟਾਈਮ ਖਰਾਬ ਕਰਨ ਦਏ ਆ। ਹੁਣ ਮੈਂ ਫੋਨ ਆਫ ਕਰਕੇ ਤੇ ਇੱਕ ਵਾਰੀ ਇਹਨਾਂ ਨੂੰ ਸੈੱਟ ਕਰ ਲਾਂ, ਫਿਰ ਮਿਲਦੀ ਤੁਹਾਨੂੰ।
ਓਏ।
ਗਾਇਸ, ਟਾਈਮ ਹੋ ਗਿਆ 7 ਵਜੇ ਦਾ। ਹਾਂ, ਸਾਗ ਫੜਾ ਦਿੰਦੀ ਆ। ਹੁਣ ਗੁਆਂਢੀਆਂ ਘਰੋਂ ਅਸੀਂ ਸਾਗ ਮੰਗਣ ਚੱਲੇ ਹਾਂ। ਉਹਨਾਂ ਕਹਿੰਦੇ ਅਸੀਂ ਸਾਗ ਲਿਆਂਦਾ ਤੇ ਹੁਣ ਗੁਆਂਢੀਆਂ ਘਰੋਂ ਸਾਗ ਮੰਗ ਕੇ ਖਾਵਾਂਗੇ। ਤੇ ਆਪਾਂ ਇੱਥੇ ਬਾਲੀ ਅੱਗ ਜਿਹਦੀ ਕਿ ਸਮਾਪਤੀ ਆਲਰੇਡੀ ਹੋ ਚੁੱਕੀ ਹੈ ਤੇ ਗੱਲਾਂ ਬਾਤਾਂ ਆਪਾਂ ਪੂਰੀਆਂ ਕਰ ਲਈਆਂ ਵਾ। ਤੇ ਜਦੋਂ ਅਸੀਂ ਗੱਲਾਂ ਬਾਤਾਂ ਕਰਨ ਦੇ ਤੇ ਉਦੋਂ ਅਸੀਂ ਵਲੌਗ ਬਣਾਇਆ ਨਹੀਂ। ਇੱਕ ਤੇ ਇਹ ਜਗਰੂਪ ਜਿਹੜਾ ਨਾ ਜਗਰੂਪ, ਇਹ ਬਹੁਤ ਸਾਨੂੰ ਦੁਖੀ ਕਰਦਾ। ਤੇ ਇੱਧਰ ਬੈਠਾ ਪ੍ਰਭ ਤੇ ਅੱਗ ਆਪਣੀ ਪੂਰੀ ਆਲਰੇਡੀ ਸਮਾਪਤੀ ਹੋ ਗਈ, ਪਰ ਆ ਜਿਹੜੇ ਆਂਦੇ ਨਾ ਕੋਲੇ ਕੋਲੇ ਬਚਣ ਤੇ ਇਹਨਾਂ ਦੇ ਹੀ ਆਪਣਾ ਹੀ ਸੇਕ ਬੜਾ ਹੁੰਦਾ ਜਿੰਨਾ ਚਿਰ ਇਹ ਕੋਲੇ ਧੁਖਦੇ ਰਹਿਣ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ ਤੇ ਲਾਉਂਦੇ ਹਾਂ ਰੋਟੀ, ਲਾਉਂਦੇ ਹਾਂ ਰੋਟੀ ਤੇ ਖਾਂਦੇ ਹਾਂ ਪਨੀਰ ਦੀ ਭੁਰਜੀ ਨਾਲ ਦੀ ਸਬਜ਼ੀ ਪਈ ਪਨੀਰ ਦੀ ਭੁਰਜੀ ਦੀ।
ਨਹੀਂ।
ਤੇ ਨਾਲੇ ਆ ਨਾ ਗਵਾਂਢੀਆਂ ਘਰੋਂ ਮੰਗ ਕੇ ਲਿਆਂਦਾ ਅੱਜ ਆਪਾਂ ਸਾਗ, ਆਉਣਾ ਅਜੇ ਤੇ ਮੰਗ ਲਿਆ, ਉਹ ਕਹਿੰਦੀ ਫੜਾਉਣੀ ਆ। ਤੇ ਫਿਰ ਆਪਾਂ ਜਿਹੜਾ ਸਾਗ ਨਾਲ ਤੇ ਪਨੀਰ ਦੀ ਭੁਰਜੀ ਨਾਲ ਖਾਣੇ ਰੋਟੀ। ਤੇ ਚੁੱਲ੍ਹੇ ਆਪਣੇ ਬਣ ਗਏ ਨੇ, ਇੱਕ ਉਹ ਬਣਿਆ ਤੇ ਇੱਕ ਆਹ ਬਣਿਆ। ਤੇ ਹੁਣ ਆਪਣੇ ਘਰ 21 ਤਰੀਕ ਤੋਂ ਲੱਗਣੀਆਂ ਰੌਣਕਾਂ ਪੂਰੀਆਂ ਹਨਾ, 21 ਤਰੀਕ ਤੋਂ ਆਪਣੇ ਘਰ ਰੌਣਕ ਲੱਗ ਜਾਣੀ ਆ, ਕਿਉਂਕਿ ਇੱਧਰ ਹੀ ਫਿਰ ਤੁਹਾਨੂੰ ਪਤਾ ਸਾਰੇ ਕੰਮਕਾਰ ਹੋਣੇ ਆ ਤੇ ਉਹਦਾ ਕਰਕੇ ਫਿਰ ਜਿਹੜੀਆਂ ਰੌਣਕਾਂ ਸ਼ੌਣਕਾਂ ਇੱਥੇ ਹੀ ਲੱਗਣੀਆਂ ਵਾ। ਫੜੀ ਫੜ ਕੇ ਰੱਖ। ਤੇ ਹੁਣ ਜਗਰੂਪ ਆ ਜਾਓ ਵੇਲਾ, 2 ਮਿੰਟ 2 ਮਿੰਟ ਵੇਲਾ, ਹਾਂ ਵੇਲਾ, ਹਾਂ ਵੇਲਾ, ਹਾਂ ਇੱਥੇ ਆ ਜਾ। ਹਾਂ, ਬੜਾ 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 ਚਲਾਕ ਹੀ ਆ, ਆਪਦੀ ਵਾਰ ਨਾ ਆਪਦੀ ਨੀਤ ਹੋਵੇ ਤੇ ਫੇਰ ਹੀ ਆ ਗਿਆ ਬਹਿੰਦਾ ਹੀ ਸਾਡੇ ਲਾਗੇ, ਉਦਾਂ ਦੇ ਆਪਦੀ ਰਜਾਈ ਚੋਂ ਹੀ ਨਹੀਂ ਨਿਕਲਦਾ। ਆ ਗਿਆ ਗਵਾਂਢੀਆਂ ਘਰੋਂ ਮੰਗਿਆ ਸਾਗ, ਗਵਾਂਢੀਆਂ ਘਰੋਂ ਮੰਗਿਆ ਸਾਗ, ਗਵਾਂਢੀਆਂ ਘਰੋਂ ਮੰਗੀ ਸਬਜ਼ੀ।
ਹਲੋ ਜੀ ਹਲੋ।
ਜਾਂ ਅੰਦਰ ਹੀ ਰੱਖਿਆ ਰਸੋਈ 'ਚ, ਆਉਣ ਹੀ ਨਹੀਂ ਦਿਆ ਢੀਠ ਜਿਹਾ, ਹੁਣ ਨਹੀਂ ਉਹਨੇ ਆਉਣਾ।
ਹਾਂਜੀ ਰੱਖ। ਉਹਨੇ ਬਸ ਹੁਣ ਨਹੀਂ ਆਉਣਾ। ਭਾਜੀ ਆਹ ਤੁਹਾਡਾ ਸਾਗ ਲਾਮਾ ਤੁਹਾਡਾ ਦਿੱਤਾ ਲਾ।
ਆਹੋ, ਬਾਅਦ ਚ ਨਾ ਮੈਨੂੰ ਆਖੀ ਕਹਿ,
ਆਹੋ, ਬਾਅਦ ਚੋਂ ਨਾ ਕਿਓ।
ਉਹਨੇ ਫਿਰ ਉਦਣ ਵਾਂਗੂ ਆਖਣਾ ਸੀ ਵੀ ਤੇਰੇ ਚੌਲਾਂ ਵਾਂਗੂ ਤੇਰਾ ਸਾਗ ਵੀ ਨਹੀਂ ਆਇਆ।
ਹਾਂ, ਕਹਿਣਾ ਸੀ, ਪਹਿਲਾਂ ਕਹਿਣਾ ਸੀ ਉਹਨੇ।
ਆਹੋ, ਸਹੀ ਗੱਲ। ਲਾਉਣ ਲੱਗੀ ਰੋਟੀ।
ਹਾਂਜੀ, ਲਾਈਏ। ਲਾਉਣੀ ਪੈਣੀ ਆ।
ਯੈਸ,
ਉਹ ਤੇ ਜਾ ਕੇ ਰਜਾਈ ਚ ਵੜ ਗਏ ਨੇ ਅਗਲੇ ਭਾਜੀ।
ਆਹੋ ਸਹੀ ਗੱਲ ਹੈ। ਉਦੋਂ ਤੁਸੀਂ ਬੈਠੇ ਹੋ।
ਹਾਂਜੀ।
ਹੋਰ ਚੱਲ ਪੁੱਤੀਏ ਉੱਠੀਏ ਫਿਰ ਆਪਾਂ।
ਬਹਿ ਜਾਓ, ਕੋਲਿਆਂ ਵਾਲੀ ਅੱਗ ਵੇਖੋ ਕੀ ਬਣਨ ਦਿਆ।
ਤੂੰ ਕਹਿੰਦਾ ਰੋਟੀ ਖਾਈਏ ਤੇ ਪਈਏ ਲੰਮੇ, ਪਾਪਾ ਨੇ ਵੀ ਪੈਣਾ, ਮੁੜ ਕੇ ਜਾਣਾ ਸਵੇਰੇ ਉਹਨਾਂ ਨੇ ਟਾਈਮ ਨਾਲ ਉੱਠ ਕੇ।
ਜਾਓ ਫਿਰ ਪਾਓ ਲੰਮੇ।
ਹੈਂ ਚਲ ਉੱਠੋ।
ਆ ਇਹਨਾਂ
ਅੱਗ ਨੂੰ ਛੱਡਣ ਨੂੰ ਜੀ ਤੇ ਕਰਦਾ ਨਹੀਂ ਤੇ ਪਰ ਕੀ ਕਰੀਏ। ਉਧਰ ਇੱਕ ਉਹ ਵੇਖਣ ਗਈ ਆ ਵੀ ਉਹ ਕਿੱਧਰ ਚਲੇ ਗਈ ਆ। ਉਧਰ ਦੇਖੋ ਕਿੱਧਰ ਦੀ ਵੇਖਣ ਦੀ ਬੂਹੇ ਦੀ ਚੀਤ ਥਾਣੀ। ਆ ਜਾ ਹੁਣ, ਉਹ ਚਲੇ ਗਈ ਘਰੇ ਆਪਣੇ, ਆ ਜਾ ਇੱਧਰ ਆ ਜਾ। ਕੀਤੀ ਨਾ ਮੰਮੀ ਨਾਲ ਕਰੋ ਆਪੇ। ਲਓ ਗਾਇਸ, ਟਾਈਮ ਹੋ ਗਿਆ ਹੈ, ਹੁਣ ਹੋ ਗਿਆ ਅਗਲਾ ਦਿਨ ਤੇ ਕੱਲ ਰਾਤੀ ਉਸ ਤੋਂ ਬਾਅਦ ਆਪਾਂ ਸਵੇਰ ਦਾ ਕੋਈ ਵਲੌਗ ਨਹੀਂ ਸ਼ੁਰੂ ਕਰ ਪਾਏ ਕਿਉਂਕਿ ਇੰਨੀ ਜ਼ਿਆਦੀ ਧੁੰਦ ਸੀ ਨਾ, ਬੜਾ ਬੁਰਾ ਹਾਲ ਸੀਗਾ ਸਵੇਰ ਦਾ, ਕਿਤੇ ਮੂੰਹ ਨੂੰ ਮੂੰਹ ਨਹੀਂ ਦਿਖਣ ਦਿਆ, ਇੰਨੀ ਜ਼ਿਆਦਾ ਧੁੰਦ ਆਈ ਪਈ ਸੀਗੀ, ਘਰ ਤੱਕ ਸੀਗੀ ਪੂਰੀ ਧੁੰਦ।
ਪਹੁੰਚ
ਸਵੇਰੇ ਸਵੇਰੇ ਥੋੜੀ ਸੀਗੀ ਤੇ ਬਾਅਦ ਚ ਮੈਨੂੰ ਲੱਗਦਾ 7:30 ਵਜੇ ਜ਼ਿਆਦੀ ਹੋ ਗਈ ਹਨਾ।
ਨਾ 7:30 ਨਹੀਂ, 6:30 ਵਜੇ ਧੁੰਦ ਨੇ ਆਪਣੇ ਦਸਤਕ ਦੇ ਦਿੱਤੇ ਸੀ ਧਰਤੀ।
10 ਤੱਕ ਥੋੜੀ ਦਿੱਤੀ ਸੀ ਨਾ, ਹਾਂ 7:30 ਵਜੇ ਜ਼ਿਆਦੀ ਹੋ ਗਈ ਸੀਗੀ। ਤੇ ਹੁਣ ਫੇਰ ਬੱਦਲ ਬੱਦਲ ਹੋ ਗਿਆ, ਧੁੱਪ ਨਿਕਲੀ ਤੇ ਹੈਗੀ ਸੀ ਮਾੜੀ ਜਿਹੀ, ਪਰ ਫੇਰ ਬੱਦਲ ਵੇਖੋ ਕਿੰਨਾ ਆਇਆ।
ਬੱਦਲ ਬਹੁਤ ਹੋਇਆ।
ਮੈਨੂੰ ਲੱਗਦਾ ਕਿ ਰੱਬ ਨਾ ਰੰਗ 'ਚ ਭੰਗ ਪਾਊਗਾ ਲੱਗਦਾ ਹਨਾ। ਰੰਗ ਮਤਲਬ ਕਿ ਜਿਵੇਂ ਕਿ ਹੁਣ ਆਪਣੇ ਘਰੇ ਆਪਣੇ ਪ੍ਰੋਗਰਾਮ ਆ ਤੇ ਹੁਣ ਉਧਰੋਂ ਕੋਈ ਤੈਨੂੰ ਪਤਾ ਜਿਵੇਂ ਪ੍ਰੋਗਰਾਮ ਆ ਤੇ ਕੋਈ ਨਾ ਕੋਈ ਜੇ ਮੀਂਹ ਪੈ ਗਿਆ ਤੇ ਰੰਗ 'ਚ ਭੰਗ ਹੀ ਹੋ ਗਿਆ ਤੇ ਜਾਂ
ਉਹ ਰੰਗ 'ਚ ਭੰਗ ਨੀ ਗਾ, ਉਹ ਰੱਬ ਖੁਸ਼ ਹੁੰਦਾ, ਖੁਸ਼ ਹੁੰਦਾ।
ਖੁਸ਼ ਹੁੰਦਾ ਵਾ। ਠੀਕ ਹੈ, ਉਹ ਤੇ ਗੱਲ ਹੈਗੀ ਆ, ਪਰ ਇਹ ਆ ਨਾ
ਹੋਰ ਤੇ ਜਿਵੇਂ ਹੱਸਦੇ ਹੱਸਦੇ ਅੱਖਾਂ 'ਚੋਂ ਪਾਣੀ ਨਹੀਂ ਨਿਕਲ ਆਉਂਦਾ, ਐਵੇਂ ਰੱਬ ਨੇ ਵੀ ਪਾਣੀ
ਰੱਬ ਨੇ ਵੀ ਹੱਸਦੇ ਹੱਸਦੇ ਪਾਣੀ ਸੁੱਟਣ ਲੱਗ ਪੈਣਾ, ਇੰਨਾ ਹੀ ਖੁਸ਼ ਹੋ ਜਾਣਾ ਰੱਬ ਨੇ। ਤੇ ਕੱਪੜੇ ਆਪਾਂ ਇੱਥੇ ਸਾਰੇ ਧੋ ਕੇ ਪਾਤੇ। ਜਗਰੂ ਮੈਂ ਕਿਹਾ ਵੀ ਬਾਹਰ ਧੁੱਪੇ ਰੱਖ ਦਈਏ 2 ਮਿੰਟ, ਰੌਲਾ ਹੀ ਪਾਉਣ ਲੱਗ ਪਏ, ਰੌਲਾ ਹੀ, ਬੜੀ ਧੁੱਪ ਲੱਗੀ ਐ ਜੋ ਕਰਦੇ ਕਰਦੇ ਨੇ ਧੁੱਪ ਸਾਰੀ ਆ। ਸਵੇਰ ਨਾ ਜਿੰਨਾ ਸਮਾਨ ਆ ਨਾ ਇਹਨਾਂ ਨੂੰ ਪਹਿਲਾਂ ਲਿਆ ਕੇ ਦੇਣਾ ਪੈਂਦਾ। ਆ ਵੀ ਲੈ ਕੇ ਜਾਓ, ਮੈਂ ਜਿਹੜੀਆਂ ਚੀਜ਼ਾਂ ਤੁਹਾਡੀਆਂ ਲਿਆਂਦੀਆਂ ਉਹ ਲੈ ਕੇ, ਜਿਹੜੀਆਂ ਮੇਰੀਆਂ ਆਈਆਂ ਉਹ ਨਹੀਂ ਖੜੀਆਂ। ਉਹ ਦੋ ਮੈਂ ਵੀ ਆਪਦੀਆਂ ਵੀ ਲਿਆਂਦੀਆਂ ਸੀ ਵਿੱਚ,
ਨਾਲ ਤੇ ਤੇਰੀਆਂ ਚੁੱਕ ਲੈ ਇਹਨਾਂ ਦੇ, ਇੱਕ ਤਾਂ ਡਿੱਗੂਗੀ ਵਿੱਚੋਂ। ਲੈ ਲੈ
ਐਵੇਂ ਡਿੱਗ ਜੂਗੀ। ਮੈਂ ਵੀ ਲੈ ਕੇ ਆਈ, ਮੈਂ ਕਿੱਦਾਂ ਲੈ ਕੇ ਆਊਂ? ਮੈਂ ਸਾਰੀਆਂ ਇੱਕੇ ਵਾਰੀ, ਮੈਂ ਸਾਰੀਆਂ ਇੱਕੇ ਵਾਰੀ ਲੈ ਕੇ ਆਈ ਆ, ਕਿੱਦਾਂ ਲੈ ਕੇ ਆਈ ਹੋਊਂਗੀ?
ਇੱਧਰ ਮੇਰਾ ਹੱਥ ਭਰੇ ਪਏ।
ਵੇ ਕਿੱਡੇ ਚਲਾਕ ਹੀ ਆਪਦੀ ਵਾਰ ਨਾ ਇਹ ਬੰਦੇ ਜਿਹੜੇ ਨਾ ਬਹੁਤ ਜਿਹੜੇ ਚਲਾਕੀਆਂ ਖੇਡਦੇ ਨੇ। ਤੇ ਪ੍ਰਭ ਗਿਆ ਸਕੂਲੇ ਤੇ ਪ੍ਰਭ ਨੇ ਆ ਜਾਣਾ ਬਸ 2 ਵੱਜ ਕੇ, 3, ਪੂਰੇ 3 ਵਜੇ, 2:30 ਵਜੇ ਛੁੱਟੀ ਹੋ ਜਾਣੀ ਆ। ਜਾਓ ਮੈਨੂੰ ਸਬਜ਼ੀ ਲਿਆ ਦਿਓ, ਫਿਰ ਅੱਧੀ ਰਾਤ ਕਰਨੀ ਆ। ਹੈਂ ਲਿਆ ਕੇ ਦੋ, ਜੋ ਵੀ ਖਾਣਾ ਲਿਆ ਦੋ। ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੀਰ ਕੇ ਰੱਖ ਲਾਂ, ਮੁੜ ਕੇ ਹਨੇਰਾ ਬੜਾ ਹੋ ਜਾਂਦਾ ਵਾ। ਤੇ ਚਲੋ ਗਾਇਸ, ਆਓ ਵੇਖੋ ਆਪਣੇ ਸਾਰੇ ਬੂਟੇ ਕੀ ਬਣੇ ਪਏ ਠੰਡ ਦੇ ਨਾਲ। ਇਹ ਅੱਜ ਪ੍ਰਭ ਆਉਂਦਾ ਤੇ ਅੱਜ ਉਹਦੇ ਤੋਂ ਨਾ ਡਸਟਬਿਨ ਵੀ ਚੁਕਾ ਕੇ ਉੱਪਰ ਰੱਖਣਾ ਵਾ ਤੇ ਔਰ ਡਸਟਬਿਨ ਚੋਂ ਕੂੜਾ ਨਿੱਕੇ ਚੋਂ ਸਟਾਉਣਾ ਵਾ ਤੇ ਵੱਡਾ ਜਿਹੜਾ ਉਹ ਅੰਦਰ ਰੱਖਣਾ ਵਾ। ਤੇ ਬਾਲਟੀਆਂ ਮੈਂ ਕੱਲ੍ਹ ਧੋ ਕੇ ਅੰਦਰ ਰੱਖਤੀਆਂ ਸੀਗੀਆਂ। ਤੇ ਬਸ ਆਹ ਨਾ ਹੁਣ ਨਾ ਜਦੋਂ ਗਰਮੀਆਂ ਆਈਆਂ ਨਾ ਐਰਕੀ ਸਾਰੇ, ਐਰਕੀ ਚਾਹੇ ਕੁਛ ਵੀ ਹੋ ਜਾਣਾ, ਐਰਕੀ ਮੈਂ ਕਹਿ ਤਾ ਤੇ ਕਹਿ ਤਾ, ਮੈਂ ਸਾਰੇ ਗਮਲੇ ਰੰਗ ਕਰਕੇ ਤੇ ਵਧੀਆ ਵਧੀਆ ਬੂਟੇ ਲਿਆ ਕੇ ਲਾਉਣੇ ਐਰਕੀ। ਮੈਂ ਕਿਸੇ ਦੀ ਕੋਈ ਨਹੀਂ ਸੁਣਨੀ। ਬਲਬ ਤੁਸੀਂ ਫੇਰ ਜਗਾਏ ਜੇ ਤੇ ਜਿਹੜੇ ਦੋ ਰਹਿੰਦੇ ਵੀ ਸੜ ਜਾਣੇ ਬਾਹਰਲੇ, ਅੱਗੇ ਅੰਦਰਲੇ ਸੜ ਗਏ ਆ। ਇੱਕ ਬਲਬ ਪਹਿਲਾਂ ਸਾਡਾ ਬਾਥਰੂਮ ਦਾ ਸੜਿਆ, ਹੁਣ ਬਾਹਰਲਾ ਸੜ ਗਿਆ। ਇੱਕ ਹੋਰ ਕਿਹੜਾ ਸੜਿਆ ਸੀ? ਤਿੰਨ ਸੜੇ ਸੀ ਨਾ। ਇੱਕ ਹਾਂ, ਮੈਨੂੰ ਲੱਗਦਾ ਇੱਕ ਦੂਜੇ ਨੂੰ ਵੇਖ ਵੇਖ ਹੀ ਸੜੀ ਜਾਂਦੇ, ਜਿੱਦਾਂ ਇਨਸਾਨ ਇੱਕ ਦੂਜੇ ਨੂੰ ਵੇਖ ਵੇਖ ਕੇ ਸੜੀ ਜਾਂਦੇ ਨਾ, ਤੇ ਬਲਬ ਵੀ ਇੱਕ ਦੂਜੇ ਨੂੰ ਵੇਖ ਵੇਖ ਕੇ ਸੜੀ ਜਾਂਦੇ ਆ ਸਾਡੇ। ਤੇ ਹੁਣ ਆਪਾਂ ਕਰੀਏ ਪ੍ਰਭ ਦੀ ਵੇਟ। ਤੇ ਅੱਜ ਆਏ ਸਾਡੇ ਸੱਚ ਪ੍ਰਾਹੁਣੇ ਆਏ ਸੀਗੇ ਤੇ ਸਾਨੂੰ ਆ ਗਿਆ ਜੀ ਇੱਕ ਵਿਆਹ, ਤੇ ਵਿਆਹ ਇੱਕ ਪਿੰਡ ਚੋਂ ਆਇਆ ਵਾ। ਪਿੰਡ ਵਾਲਾ ਆਪਣਾ 30 ਤਰੀਕ ਦਾ ਵਾ। ਹੈਂ, ਪਿੰਡ ਵਾਲਾ ਆਪਣਾ 30 ਤਰੀਕ ਦਾ ਵਾ ਵਿਆਹ।
ਕੀ ਵੇਖ ਲਾ, ਆਂਦੇ ਨਾ ਮਰਿਆ ਨਾ ਮਰਿਆ ਨਹੀਂ ਜਾਂਦਾ, ਪਰ ਉਹ ਸੜਿਆ ਨਾ ਸੜੀ ਜ਼ਰੂਰ ਜਾਣ ਡਿਆ ਬਲਬ।
ਉਹ ਮੁੰਡੇ ਬਾਹਰ ਕੌਣ ਆਇਆ?
ਨਹੀਂ, ਬਸ ਬਸ ਬਸ।
ਸੁਣਾਈ ਬੱਸ ਕਰ ਜਾ। ਹੈ, ਹੁਣ ਉਹਨੂੰ ਪਤਾ ਲੱਗੇ ਚੰਗੀ ਤਰ੍ਹਾਂ, ਉਹਨੇ ਤੈਨੂੰ ਸਾਰਾ ਐ ਵੇ ਵਿਚਾਰੀ ਆਇਆ ਏ।
ਮੈਂ ਵਿਆਹ ਵੇਖਣਾ ਹੀ ਆ।
ਤੈਨੂੰ ਕਿਹਨੇ ਆਖਿਆ ਸੀ ਤੂੰ ਵਿਆਹ ਵੇਖ ਕੇ ਆਉਂਦੀ ਹੋ ਇੱਧਰ? ਇਹ ਕਿਹਦਾ ਵਿਆਹ ਸੀ?
ਬਸ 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 ਬਸ। ਉਹ ਤੋਂ ਤਾਏ ਜੀ ਹੋਣੀ ਨਾ ਇੱਧਰ, ਜਿਹੜੇ ਪਿਛਲੇ ਟਾਈਮ ਇਹਨਾਂ ਦੀ ਡੈਥ ਹੋਈ ਤਾਏ ਮੰਗੇ ਦੀ, ਉਹਨਾਂ ਦੀ ਬੇਟੀ ਦਾ ਵਿਆਹ।
ਕਿਹਦਾ? ਕਿਹੜੇ? ਆਹੋ, ਅੱਛਾ ਅੱਛਾ। ਇਹ ਸਾਡੇ ਲਾਗੇ ਆਈ ਆ ਕਵਲ ਪੈਲਸ ਚ ਵਿਆਹ ਵੇਖਣ, ਜਿਹੜਾ ਕਿ ਘਰ ਦੇ ਨਾਲ ਆ, ਤੇ ਆਈ ਮੈਨੂੰ ਮਿਲਣ ਭੱਜ ਕੇ। ਮੈਂ ਅੱਗੇ ਵੇਖਣ ਡਈ ਸੀ, ਲੰਘਣ ਡਈ, ਕੁੜੀਆਂ ਆਈਆਂ ਦੇ ਨਾਲ, ਮੈਂ ਕਿਹਾ ਜਾਪਦੀ ਤੇ ਵਾਲ ਜੇ ਤੇ ਉਹਦੇ ਹੀ ਲੱਗਦੇ ਆ।
ਅੰਗੇ ਸਤਿ ਸ਼੍ਰੀ ਅਕਾਲ। ਆਹੋ ਮੈਂ ਹੀ।
ਗਿਆ ਉਹਨੇ ਗਿਆ ਬੂ ਲੈ ਲਈ।
ਉਹਨੇ ਐ ਚੱਟ ਲਈ, ਉਹਨੇ ਬੁੱਗੀ ਵੀ ਲੈ ਲਈ।
ਬਸ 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 ਜੋਇਆ, ਬਸ ਬਸ ਪੁੱਤ ਬਸ।
ਹਾਂ, ਹੋਰ ਲੈ ਅਜੇ ਵੀ ਲਈ ਜਾਂਦੀ ਉਹ। ਵੇਖ ਕਿੰਨੀ ਉਤਰੀ ਪਈ ਵਿਚਾਰੀ।
ਉਹ ਆਂਦੀ ਅੱਜ ਸੋਹਣੀ ਕੁਝ ਜ਼ਿਆਦਾ ਹੀ ਲੱਗਣ ਦੀ, ਓਦਾਂ ਓਦਾਂ ਹੀ ਆਏ ਨਹੀਂ।
ਆਂਦੀ ਆਂਦੀ ਇੰਨੇ ਦਿਨਾਂ ਦੀਆਂ ਜਮਾ ਹੋਈਆਂ ਸਾਰੀਆਂ ਇੱਕੇ ਵਾਰੀ ਲੈਣੀਆਂ। ਹੋਰ ਸੁਣਾ, ਪਾਣੀ ਪੀਣਾ ਈ?
ਨਾ ਨਾ, ਬਸ।
ਚਾਹ ਪਾਣੀ? ਅੱਜ ਤੇ ਤੇਰਾ ਕੀ ਕਹਿੰਦੇ ਹੁੰਦੇ, ਬਸ ਕਰ ਜਾ ਸੁਣਾਈ, ਤੇਰੇ ਵਾਲ ਹੀ ਵਾਲ ਲੱਗ ਜਾਣੇ ਉਹਨੂੰ ਵਿਚਾਰੀ ਨੂੰ। ਉਹਨੇ ਵਿਆਹ ਵੇਖਣਾ ਜੇ, ਝਾੜ ਦੇਣ ਖਲੋ ਕੇ।
ਲੱਗ ਗਏ, ਲੱਗ ਗਏ। ਚੱਲ ਬਸ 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 ਹੁਣ।
ਬਸ ਬਸ, ਸਿਟ ਸਿਟ। ਫੱਬੀ ਪਈ ਕਿਤੇ, ਮੈਨੇ ਟੌਰ ਹੀ ਨਹੀਂ ਮਾਣ ਕਿਤੇ ਮੈਂ ਨਹੀਂ ਆਏ। ਹਾਏ ਬੱਲੇ ਤੇਰੇ ਨੇਰੀਏ, ਨੇਰੀ ਲਈ ਫਿਰਦੀ।
ਅਜੇ ਤਾਂ ਮੈਂ ਤਿਆਰ ਹੀ ਨਹੀਂ ਹੋਈ ਚੱਜ ਨਾਲ। ਅਜੇ ਮੈਂ ਤਿਆਰ ਹੀ ਨਹੀਂ, ਇਹ ਤਿਆਰ ਮੇਰਾ ਸਿਰਫ 2 ਮਿੰਟ।
ਹਾਂ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 3 ਵਜੇ ਦਾ ਤੇ ਪ੍ਰਭ ਗਿਆ ਆ ਸਕੂਲੋਂ। ਤੇ ਪ੍ਰਭ ਨੂੰ ਆਉਂਦਿਆਂ ਸਾਰੇ ਇੱਧਰ ਦੇਖੋ, ਪਹਿਲਾਂ ਤੇ ਇਹਦੇ ਕੱਪੜੇ ਲਾਉਣ ਦਾ ਸਟਾਈਲ ਵੇਖੋ, ਏਦਾਂ ਕੱਪੜੇ ਲਾ ਕੇ ਸੁੱਟੀ ਦੇ ਹੁੰਦੇ ਆ ਹੈਂ। ਤੇ ਦੇਖ ਕੇ ਦੋ ਡੱਬੇ ਪ੍ਰਭ ਨੂੰ ਤੇ ਇਤਨੀ ਖੁਸ਼ੀ ਹੋਈ, ਇਤਨੀ ਖੁਸ਼ੀ, ਕਿੰਨੀ ਕੁ ਖੁਸ਼ੀ ਹੋਈ, ਬੜੀ ਖੁਸ਼ੀ ਹੋਈ। ਤੇ ਜਦੋਂ ਮੈਂ ਦੱਸਿਆ ਨਾ ਕਿ ਪਾਪਾ ਦੀ ਫੈਮਿਲੀ 'ਚ ਕੋਈ ਮੈਰਿਜ ਆਈ, ਆਪਾਂ ਨੂੰ ਵਿਆਹ ਆਇਆ ਤੇ ਆਪਾਂ ਜਾਣਾ ਵਾ, ਤੇ ਉਸ ਵੇਲੇ ਹੋਰ ਨੱਚਣ ਲੱਗ ਪਿਆ। ਲੈ ਆਪਾਂ ਨੂੰ ਵੀ ਕਹਿੰਦਾ ਕਿ ਵਿਆਹ, ਕਿਉਂਕਿ ਯਾਰ ਕਿ ਜੋ ਵੀ ਜੋ ਜਦੋਂ ਦੀਆਂ ਆਪਾਂ ਨੂੰ ਸਰਦੀਆਂ ਦੇ ਵਿੱਚ ਕੋਈ ਹੈ, ਇਸ ਵਾਰ ਕੋਈ ਵਿਆਹ ਨਹੀਂ ਆਇਆ ਸਾਨੂੰ। ਤੇ ਹੁਣ ਜੇ ਆਏ ਹੀ ਆ ਤੇ ਇੱਕ ਹੋਰ ਵਿਆਹ ਆਇਆ ਵਾ, ਉਹ 30 ਤਰੀਕ ਨੂੰ ਆ, ਉਹ ਇੱਥੇ ਆ ਪਿੰਡ 'ਚ ਹੀ। ਉਹ ਬੋਬੀ ਅੰਕਲ ਹੋਣੀ ਨਹੀਂ ਆ, ਬੋਬੀ ਅੰਕਲ ਹੋਣੀ, ਉਹਨਾਂ ਦੀ ਕੁੜੀ ਦਾ ਵਿਆਹ ਵਾ। ਇੱਕ ਤੇ ਉਹ ਵਿਆਹ ਵਾ ਤੇ ਇੱਕ ਇਹ ਵਿਆਹ ਆ ਗਿਆ। ਤੇ ਇਹ ਤੇ 2 ਦਿਨ ਜਾਣਾ ਤੁਸੀਂ, ਇੱਕ 2 ਤਰੀਕ ਨੂੰ ਜਾਣਾ, ਇੱਕ 3 ਤਰੀਕ ਨੂੰ ਜਾਣਾ। ਹਾਂ,
ਉਹਨਾਂ ਦੀ ਕਿਹੜੀ ਕੁੜੀ ਆ?
ਉਹਨਾਂ ਦੀ ਕੁੜੀ ਵੱਡੀ ਆ, ਵਿਆਹੁਣ ਵਾਲੀ ਆ, ਐਡਵੋਕੇਟ ਆ।
ਢਿੱਲੋਂ।
ਢਿੱਲੋਂ ਦਾ ਲੱਗਦਾ ਕੁਝ, ਐਡਵੋਕੇਟ ਆ। ਤੇ ਮੈਂ ਵੇਖੋ ਕਿੱਥੇ ਚੜ ਕੇ ਬੈਠੀ ਸੋਫੇ ਦੀ ਬੰਨੀ ਤੇ। ਤੇ ਉਹ ਸੱਚ ਇੱਕ ਹੋਰ ਆਪਣਾ ਪੰਗਾ ਪੈ ਗਿਆ। ਦੁੱਧ ਰੱਖਿਆ ਸੀਗਾ ਤੇ ਮੈਂ ਕਿਹਾ ਸਬਜ਼ੀ ਨੂੰ ਵੀ ਤੜਕਾ ਲਾ ਆਉਣੀ ਆ, ਅੱਜ ਬਣਾਉਣੇ ਮਟਰ ਮਸ਼ਰੂਮ। ਤੇ ਸਬਜ਼ੀ ਸੁਬਜ਼ੀ ਕੱਟ ਕੇ ਤੜਕਾ ਤੁੜਕਾ ਕਰਕੇ ਰੱਖੀ ਤੇ ਦੁੱਧ ਰੱਖਿਆ ਤੇ ਉਧਰੋਂ ਗੈਸ ਆਪਣਾ ਗਿਆ ਮੁੱਕ। ਖਾਣੀ ਆ ਹੋਰ ਨੀਚੇ ਵਾਲਾ?
ਖਾ ਕੇ ਵੇਖਿਆ ਇਹ?
ਨਾ, ਵਧੀਆ ਸਵਾਦ ਆ।
ਖੁੱਲਦਾ ਹੀ ਨਹੀਂ ਜਾਂਦਾ ਮੂੰਹ ਚ, ਆਪੇ ਗਾਂਹ ਨੂੰ ਲੰਘਦਾ ਜਾਂਦਾ।
ਉਹ ਇਦਾਂ ਦੀਆਂ ਹੁੰਦੀਆਂ ਕੀ ਇਹਨਾਂ ਨੂੰ ਬੋਲਦੇ, ਪੇਸੂ ਤੇ ਪਤਾ ਨਹੀਂ ਕੀ ਬੋਲਦੇ ਆ।
ਬੜਾ ਸਵਾਦ ਜੇ।
ਦੋ ਡੱਬੇ ਆਏ, ਇੱਕ ਸਾਨੂੰ ਆਇਆ ਜੇ ਆਹ ਵਾਲਾ ਤੇ ਇੱਕ ਆਇਆ ਜਿਹਦੇ ਵਿੱਚ ਚਮਚਮ ਰਸਗੁੱਲੇ।
ਆਹ ਵਾਲਾ।
ਆਹ ਵਾਲਾ ਲੈ ਲਓ, ਉਹਦੇ ਚ ਚਮਚਮ ਰਸਗੁੱਲੇ ਤੇ ਗੁਲਾਬ ਜਾਮੁਨ ਤਿੰਨੇ ਹੀ ਆ। ਤੇ ਨਾਲ ਸਾਡੇ ਘਰ ਪਕੌੜੇ ਅੱਜ ਤੇ ਖਾਣ ਵਾਲੀਆਂ ਚੀਜ਼ਾਂ ਇੱਕੋ ਖਾਦਾ ਮੈਂ, ਇੱਕ ਪਤਾ ਨਹੀਂ ਅੱਜ ਇੱਕ ਕਵਲ ਖਾ ਗਈ ਆ।
ਆਹ ਤੇ ਤੁਸੀਂ ਇੱਕ ਇੱਕ ਖਾਧਾ ਨਾ। ਉਹ ਵੀ।
ਤੇ ਹੁਣ ਕਵਲ ਵੀ ਆਈ ਅੱਜ ਬੜੇ ਦਿਨਾਂ ਬਾਅਦ ਤੇ ਉਹ ਕਹਿਣ ਦੀ ਇੱਕ ਖੁਸ਼ਖਬਰੀ ਇਹ ਆ ਕਿ ਕਹਿਣ ਦੀ ਆਂਟੀ ਮੈਂ 1 ਤਰੀਕ ਤੋਂ ਆ ਜਾ ਕਰਨਾ ਵਾ। ਚਲੋ ਉਹਦੇ ਨਾਲ ਨਾ ਪਤਾ ਨਹੀਂ ਕਿਉਂ ਦਿਲ ਵਾਹ ਮਿਲਿਆ ਤੇ ਨਾਲ ਗੱਲਾਂ ਬਾਤਾਂ ਜਿਹੀਆਂ ਕਰਦੇ ਰਹੀਦਾ। ਤੇ ਆਪਾਂ ਬਣਾ ਕੇ ਲਿਆਏ ਕੌਫੀ ਤੇ ਪੀਏ ਕੌਫੀ ਤੇ ਫਿਰ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 7 ਵਜੇ ਦਾ ਤੇ ਆਪਾਂ ਰੋਟੀ ਰੋਟੀ ਬਣੀ ਲਈ ਬਣਾ। ਅੱਜ ਆਪਣਾ ਗੈਸ ਖਤਮ ਹੋ ਗਿਆ ਤੇ ਗੈਸ ਖਤਮ ਦਾ ਹੋਣ ਦਾ ਕਰਕੇ ਨਾ ਹੋ ਗਿਆ ਹਨੇਰਾ। ਤੇ ਹੁਣ ਆਪਾਂ ਆ ਬਣਾ ਲਈ ਆ ਮਸ਼ਰੂਮ, ਮਟਰ ਮਸ਼ਰੂਮ ਦੀ ਸਬਜ਼ੀ ਤੇ ਨਾਲੇ ਹਾਂ ਹੁਣ ਸਿਰਫ ਧਨੀਆ ਕੱਟ ਕੇ ਪਾਉਣ ਵਾਲਾ ਰਹਿ ਗਿਆ। ਤੇ ਇਹ ਸਾਰੇ ਜਣੇ ਬਾਹਰ ਬੈਠੇ ਆ ਅੱਗ ਬਾਲ ਕੇ ਤੇ ਮੈਂ ਵੀ ਚੱਲੀ ਆ ਉੱਥੇ। ਹੁਣ ਆਪਾਂ ਚੱਲਦੇ ਆ ਬਾਹਰ ਤੇ ਉੱਥੇ ਸੇਕਦੇ ਆ ਅੱਗ।
ਪਬਲਿਕ ਰੋ ਮੋਬਾਈਲ ਵਾਰ ਤੇਰੀ
ਬਾਹਰ ਬਾਹਰ ਰੌਣਕ ਲਾਈ ਤੁਸੀਂ ਦੋਵੇਂ ਜਣੇ, ਤਿੰਨਾਂ ਜਣਿਆਂ ਨੇ। ਤੇ ਰੋਟੀ ਕਦੋਂ ਖਾਣੀ ਪੁੱਤ?
ਕੱਲ ਨੂੰ ਖਾਵਾਂਗੇ।
ਕੱਲ੍ਹ ਨੂੰ ਖਾਣੀ? ਉਹ ਤੁਹਾਡੀ ਮਰਜ਼ੀ, ਜਦੋਂ ਮਰਜ਼ੀ ਖਾ ਲਓ। ਆ ਅਮਨ ਭਾਬੀ ਦੀਆਂ ਕਬਲੀਆਂ ਤਿੰਨ ਚਾਰ ਫੜਨਾ ਉੱਥੇ ਨਾਲ ਹੀ ਉਹਨੂੰ ਦੇਈਏ।
ਉਹ ਦੇ ਦਿੰਨੇ ਰੱਖੋ ਹਾਲੇ। ਉਹ ਆਂਦੇ ਹਾਲੇ ਮੈਂ ਰੋਟੀ ਲਾ ਕੇ ਆਉਣੀ ਆ।
ਇੰਨੀਆਂ ਕੋਲੀਆਂ ਜਮਾਈਆਂ। 1 2 ਚਲੇ ਗਏ ਆ, 2 ਤੇ 3 ਨਾਲ ਹੀ ਲੈ ਜਾਊਗੇ ਨਾ ਘਰ ਨੂੰ।
ਭਾਬੀ ਜੀ ਆਂਦੇ ਮੈਂ ਹਾਲੇ ਰੋਟੀ ਲਾ ਕੇ ਆਉਣੀ ਆ, ਹਾਲੇ ਗਏ ਨਹੀਂ ਆ।
ਤਿੰਨ ਕੌਲੀਆਂ ਉਹਨਾਂ ਦੀਆਂ ਜਮਾ ਹੋਈਆਂ ਨੇ ਆਪਣੇ ਘਰੇ।
ਪਬਲਿਕ ਰੋ ਮੋਬਾਈਲ ਵਾਰ ਤੇਰੇ।
ਮੈਂ ਆਪਦੀ ਪਾ ਕੇ ਲੈ ਚੱਲੀ। ਕੀ ਗੱਲ ਹੋਇਆ? ਤੇ ਮੈਂ ਆਪਦੀ ਰੋਟੀ ਪਾ ਕੇ ਲੈ ਕੇ ਚੱਲੀ ਬਾਹਰ। ਇਹ ਇਹਨਾਂ ਪਿਓ ਪੁੱਤਾਂ ਨੇ ਨਹੀਂ ਅਜੇ ਖਾਣੀ, ਇਹ ਆਂਦੇ ਹੀ ਠਹਿਰ ਕੇ ਖਾਣੀ। ਤੇ ਐਦਾਂ ਮਟਰ ਮਸ਼ਰੂਮ ਦੀ ਸਬਜ਼ੀ ਬਣਾ ਕੇ ਨਾ, ਤਰੀ ਵਾਲੀ ਕੋਈ ਵੀ ਸਬਜ਼ੀ ਬਣਾਈ ਹੋਵੇ ਤੇ ਉਹਦੇ ਵਿੱਚ ਇਦਾਂ ਕੁਲੀ ਬੁਰਕੀਆਂ ਕਰਕੇ ਤਰੀ ਵਿੱਚ ਪਾ ਕੇ ਖਾਣ ਦਾ ਨਜ਼ਾਰਾ ਹੀ ਵੱਖਰਾ। ਇੱਧਰੋਂ ਖਾ ਪ੍ਰਭ, ਇੱਧਰੋਂ।
ਅੱਛਾ ਯਾਰ, ਅੱਛਾ ਕੀ
ਐਦਾਂ ਖਾਈਏ ਤੇ ਬੜਾ ਹੀ ਮਜ਼ਾ ਆਉਂਦਾ। ਤੇ ਚਲੋ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਉੱਥੇ ਜਾ ਕੇ ਤੇ ਖਾਂਦੇ ਆਂ ਰੋਟੀ।
ਬਲਬੀ ਕੇ ਰੋ।
ਤੇ ਤੂੰ ਉੱਥੇ ਔਨ ਕਰ ਲਈ ਕੈਮਰਾ, ਜਾ ਚੱਲ ਜਾ, ਆ ਲੈ ਜਾ।
ਅੱਛਾ ਯਾਰ,
ਹਾਂ, ਮੈਂ ਆਪਦੇ ਲਈ ਕੌਲੀ ਚ ਰੋਟੀ ਪਾ ਕੇ ਲੈ ਕੇ ਆਈ ਆ ਤੇ ਖਾ ਵੀ ਲਈ।
ਮੈਂ ਹੀ ਆ।
ਮੈਂ ਕਿਹਾ ਵੀ ਸੀ ਵੀ ਵਿੱਚ ਨੀਤ ਨਾ ਰੱਖਿਓ ਤੇ ਖਾ ਵੀ ਲੈ।
ਪਾ ਪਾਣੀ
ਵੇਖੀ ਹੁਣ ਇਹਨਾਂ ਨੇ ਪਾਣੀ ਦੇ ਦਿਓ, ਛੇਤੀ ਛੇਤੀ ਮੈਨੂੰ ਪਾਣੀ ਦੇ ਦਿਓ।
ਹੈਗਾ ਹੀ ਕੋਈ ਨਹੀਂ ਰਹਿਣ।
ਲਿਆਓ ਖਾਈਏ ਫਿਰ ਰੋਟੀ।
ਜਾ ਲਿਆ।
ਨਾਲੇ ਇੱਥੇ ਬਾਲੀਏ ਅੱਗ। ਜਾ ਪਾ ਲਿਆ ਪ੍ਰਭ, ਕੌਲੀ 'ਚ ਸਬਜ਼ੀ ਪਾ ਲਿਆ ਤੇ ਰੋਟੀਆਂ ਡੱਬੇ 'ਚ ਪਈਆਂ ਈ। ਜਾ ਮੇਰਾ ਪੁੱਤ ਪਾ ਲਿਆ।
ਆਹ ਵੇਖੋ ਬਹਿ ਗਈ ਤੁਹਾਡੇ ਲਾਗੇ ਕਿੱਦਾਂ।
ਵਿੱਚ ਘਿਓ ਵੀ ਪਾ ਲਿਆ ਸੀ ਵੈਸੇ।
ਬਹੁਤ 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 ਮਿਰਚ ਆ ਭਾਈ ਸਬਜ਼ੀ।
ਮੁਬਾਰਕਾਂ।
ਗਰਮ ਗਰਮ ਸਬਜ਼ੀ 'ਚ ਮਿਰਚ ਲੱਗਦੀ ਹੁੰਦੀ ਹੈ, ਠੀਕ ਹੈ ਨਾ? ਤੇ ਜੇ
ਇਹਨੂੰ ਵਿਚਾਰੀ ਨੂੰ ਪੱਜ ਨੂੰ ਸਵੇਰ ਦੀ ਨਹੀਂ ਪਾਈ, ਰਾਤ ਦੀ ਨਹੀਂ ਪਾਈ।
ਕਿਉਂ ਨਹੀਂ ਪਾਈ? ਰਾਤ ਦੀ ਪਾਈ ਮੈਡਮ ਨੂੰ, ਤੇ ਦਿਨੇ ਖਾਧੀ ਉਹਨੇ। ਸਬਜ਼ੀ ਬਹੁਤ ਸਵਾਦ ਬਣੀ ਆ ਤੇ ਨਾਲੇ ਆਪਾਂ ਲੈ ਰਹੇ ਆ ਅੱਗ ਦਾ ਆਨੰਦ ਤੇ ਨਾਲੇ ਆਪਾਂ ਖਾ ਰਹੇ ਆ ਰੋਟੀ। ਹੁਣ ਵਿਆਹ ਆ ਗਿਆ ਆਪਣਾ ਦੋ, ਉਹ ਵੇਖਣੇ ਹੁਣ ਆਪਾਂ ਉਹਦੇ ਲਈ ਸੂਟ। ਪ੍ਰਭ ਤੇ ਬੂਟ ਵੀ ਲੈ ਆਇਆ ਆਪਣੇ, ਪ੍ਰਭ ਦੇ ਬੂਟ ਆ ਗਏ ਆ ਨਾ ਪ੍ਰਭ?
ਕਿੱਥੇ ਆ ਗਏ ਆ?
ਉੱਥੇ ਠੱਠੇ ਪ੍ਰਭ ਦੇ ਬੂਟ ਆ ਗਏ, ਤੇਰੀ ਜੁੱਤੀ ਹੈਗੀ ਆ।
ਧੁੰਦ ਨਾ ਪਵੇ ਤਾਂ ਫਿਰ ਵਿਆਹ ਵਧੀਆ ਲੱਗੂ।
ਅਜੇ ਪਏ ਆ, ਕਿੰਨੇ ਦਿਨ ਪਏ ਅੱਜ? ਕਿੰਨੀ ਤਰੀਕ ਆ?
ਅੱਜ 17।
18, 19, 20, 21, ਉਧਰ ਹੀ ਚਲੇ ਗਈ ਆ। ਕਿੱਥੇ? ਘਰੇ। 10 ਦਿਨ ਇਹ, 12 ਦਿਨ ਪਏ ਜੇ ਪੂਰੇ। ਹੈਂ? ਹਾਂ, ਪੂਰੇ 12 ਦਿਨ ਪਏ ਆ।
ਵਿਆਹ 'ਚ ਫਿਰ ਤਾਂ ਕੋਈ ਵੀ ਨਹੀਂ ਰਹਿ ਗਿਆ ਟਾਈਮ ਨਾ।
ਆਹੋ, 12 ਦਿਨ ਆ।
ਇਹਨਾਂ ਬੜਾ ਐ ਮੌਕੇ ਜੇ ਤੇ ਆਣ ਕੇ ਹੀ।
ਏਦਾਂ ਹੀ ਲੋਕੀ ਕਾਰਡ ਏਦਾਂ ਹੀ ਦਿੰਦੇ ਹੁਣ, ਅੱਗੇ ਵਾਂਗੂ ਥੋੜੀ ਵੀ ਮਹੀਨਾ ਮਹੀਨਾ ਪਹਿਲਾਂ ਚਿੱਠੀ ਪੱਤਰ ਘਲਾ ਦਿੰਦੇ ਹੁੰਦੇ ਸੀ। ਹੁਣ ਅਗਲਿਆਂ ਨੂੰ ਪਤਾ ਹੁੰਦਾ ਵੀ ਮਿੰਟੋ ਮਿੰਟ ਗੱਡੀ ਤੇ ਜਾ ਕੇ ਤੇ ਕਹਿਣਾ, ਮਿੰਟੋ ਮਿੰਟ ਕਹਿ ਜਾਂਦੇ ਆ।
ਪਰ ਇਹ ਆ ਵੀ ਵਿਆਹ ਕਹਿਣ ਦਾ ਵੀ ਥੋੜਾ ਟਾਈਮ ਆ ਮਤਲਬ, ਤੇ ਜਿਹੜਾ ਵਿਆਹ ਜਾਣ ਦਾ ਉਹ ਵੀ ਟਾਈਮ 2 ਕੁ ਘੰਟਿਆਂ ਦਾ ਅੱਜ ਕੱਲ੍ਹ ਵਿਆਹ ਵਾ।
ਅੱਜ ਕੱਲ੍ਹ ਲੋਕਾਂ ਬਸ।
2 ਘੰਟਿਆਂ ਦਾ। ਪਹਿਲਾਂ ਨਹੀਂ, ਪਹਿਲਾਂ
ਨਾਲੇ ਇੰਨੀ ਦੂਰ ਤੱਕ ਨਹੀਂ ਕਿਤੇ। ਹਾਂ,
ਇਹ ਦੂਰ ਆ, ਸਕਾ ਤਾਂ ਮਾਮਾ ਹੀ।
ਸਕੇ ਮਾਮੇ ਦਾ ਮੁੰਡੇ ਦਾ ਵਿਆਹ ਗੱਲ ਇਹ ਕਿ
ਤੇ ਹੁਣ ਇਹ ਵੀ ਦੂਰ ਹੋ ਗਏ। ਬੱਲੇ ਬੱਲੇ, ਕਿਆ ਦੌਰ ਆ ਗਿਆ
ਤੁਸੀਂ ਦੂਰ ਕੀਤੇ, ਆਪਾਂ ਤਾਂ ਨਹੀਂ ਕੀਤੇ।
ਵਾਹਿਗੁਰੂ ਵਾਹਿਗੁਰੂ।
ਮੈਂ ਤੇ ਆਪਣੇ ਅੱਗੇ ਤੇ ਅਜੇ ਵੀ ਜਾਨੀ ਆ।
ਸਗੇ ਮਾਮੇ ਵੀ ਦੂਰ ਹੋ ਗਏ।
ਸਗੇ ਮਾਮੇ
ਆ ਤੂੰ ਤੇ ਕਹਿ ਤਾ ਨਾ ਵੀ ਦੂਰ ਆ।
ਤੁਸੀਂ ਕਿੱਦਣ ਖੜਿਆ ਮੈਨੂੰ ਆਪਣੇ ਨਾਨਕੇ?
ਹੈਂ?
ਕਿੱਦਣ ਖੜਿਆ ਦੱਸੋ?
ਮੈਂ ਆਪ ਨਹੀਂ ਗਿਆ ਤੇ ਤੈਨੂੰ ਕੀ ਖੜਨਾ।
ਉਹ ਤੇ ਗੱਲ ਆ ਫਿਰ। ਫਿਰ ਮੈਂ ਕਿੱਦਾਂ ਕਹਦਾ ਵੀ ਨੇੜੇ ਦੇ ਆ, ਮੈਨੂੰ ਤੇ ਫਿਰ ਏਦਾਂ ਦੂਰ ਦੇ ਲੱਗਦੇ, ਦੂਰ ਹੀ ਪਹੁੰਚ ਜਾਂਦੀ ਗੱਲ। ਜਿੱਥੇ ਜਾਂਦੇ ਆਉਂਦੇ ਰਹੀਏ ਉਹ ਨੇੜੇ ਦੀ ਰਿਸ਼ਤੇਦਾਰੀ ਬਣਦੀ।
ਨਾ ਕਰ,
ਤੇ
ਮੈਂ ਉਹਨੂੰ ਕਹਿਣਾ ਵੀ ਨਾ ਕਰ, ਉਹ
ਬਾਕੀ
ਭੰਨ ਦੋ। ਹਾਂ,
ਕਿਉਂ ਭੰਦੋ, ਇਦਾਂ ਠੀਕ ਆ।
ਰਿਸ਼ਤੇਦਾਰੀਆਂ ਤੇ ਇਹੋ ਹੀ ਹੁੰਦੀਆਂ ਮਿਲਣ ਵਰਤਣ ਵਾਲੀਆਂ, ਮਾਮੇ ਮਾਸੀਆਂ ਦੇ ਜਵਾਕਾਂ ਨਾਲ। ਹੈਂ, ਜੇ ਆਪਾਂ ਹੁਣ ਤੋਂ ਇਹੋ ਛੱਡ ਦਈਏ ਤੇ ਫੇਰ ਆਪਾਂ ਰਿਸ਼ਤੇਦਾਰੀ ਖਤਮ ਕਰਦੇ।
ਹੁਣੇ ਵੇਖੋ, ਹੁਣੇ ਆਂਦਾ ਸੀ ਇਹ ਵੀ ਗਾਂਹ ਦੀ ਗਾਂਹ ਹੀ ਪੈ ਜਾਂਦੀ ਆ ਮਾਮੇ ਦੇ ਮੁੰਡੇ ਦਾ ਵਿਆਹ।
ਗਾਂਹ ਦੀ ਗਾਂਹ ਮਤਲਬ ਇਹ ਮੈਨੂੰ ਜਦੋਂ ਲੈ ਕੇ ਨਹੀਂ ਜਾਂਦੇ, ਮੇਰੇ ਲਈ ਤਾਂ ਦੂਰ ਹੀ ਹੋ ਗਏ ਨਾ। ਤੁਸੀਂ ਤੇ ਮੈਨੂੰ ਧੂਆ ਜੀ ਮਾਰਦਾ ਪਿਓ ਪੁੱਤਾਂ ਨੇ।
ਵਾਹਿਗੁਰੂ। ਉਧਰ ਵੇਖੋ ਤਨੋਈ ਵੱਲ ਕੀ ਵੇਂਦੀ।
ਜਾ ਲਿਆ ਪੁੱਤ, ਤੂੰ ਪਾਪਾ ਰੋਟੀ ਪੱਕ ਲਿਆ। ਆ ਜਾਂਦੀ ਮੋਟੋ।
ਕਿਹੜੀ ਮੋਟੋ?
ਤੇ ਪੈਸੇ ਲੈਣੇ।
ਹੈਂ,
ਪਾਇਆਂਗਾ,
ਕਿਉਂ ਪਾ ਲਿਆ ਵਾ? ਤੇ ਕਦ ਰੱਖਣੀ ਕਾਤੇ ਜੀ?
ਪਾਇਆ ਸੀਗਾ
ਇਹ ਉਹ ਇੱਕ
ਸਟੂਲ ਫੜ ਲਿਆ ਪ੍ਰਭ?
ਤਾਂ ਏਡੀ ਗੱਲ ਵੀ ਨਹੀਂ।
ਸਟੂਲ ਲਿਆ
ਅੱਛਾ, ਸਟੂਲ ਰੱਖ।
ਆਪਾਂ ਐ ਕਰੀਏ, ਤੂੰ ਵਿਚਕਾਰ ਬਹਿ ਸਾਡੇ ਖੜਾਲੀ ਫੜ ਕੇ।
ਬੀਬੀ ਅਮਨਪ੍ਰੀਤ ਕਰੋ ਫੇਰ ਸਾਗ ਚੁੱਕ ਲਿਆਈ ਉਹ।
ਨਹੀਂ, ਜੇ ਲੈਣਾ ਤੇ ਇਹ ਤਾਜ਼ਾ ਬਣਿਆ, ਇਹ ਘਲਾਇਆ ਸੰਦੀਪ ਨੇ, ਜੇ ਟੇਲੀ ਲੈਣਾ ਤੇ ਚਾਚਾ ਪਵਾਲਾ ਇੱਥੇ।
ਹਾਂ,
ਇੱਥੇ ਪਾ ਫਿਰ।
ਅਸੀਂ ਨਹੀਂ ਲੈਣਾ।
ਇੱਥੇ ਪਾ ਸਾਈਡ ਤੇ।
ਠੰਡਾ ਹੀ ਪਾ ਲਾ।
ਇਹ ਸਬਜ਼ੀ ਡੋਲ ਜਾਣੀ ਜੇ।
ਠੰਡਾ ਵਾ।
ਹੂੰ।
ਆਹ ਡੱਬੀ ਉਹਦੇ ਉੱਤੇ ਰੱਖ।
ਉਹ ਸਾੜ ਦੇ ਦੋ ਚਮਚੇ ਲਾ।
ਨਹੀਂ, ਉਹ ਗੁਰਜੰਟ ਲਈ ਉਹਨੇ ਘਲਾਇਆ।
ਤੇ ਗੁਰਜੰਟ ਕੀ ਆਂਦੇ ਆ?
ਚੱਲ ਬਸ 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 ਬਸ, thank you.
ਗੁਰਜੰਟ ਆਂਦੇ ਆ ਸਵੇਰੇ ਖਾਊਂਗਾ, ਅੱਜ ਮੈਨੂੰ ਤੂੰ ਦੇ ਦੋ ਸਬਜ਼ੀ।
ਜਿਹੜੇ ਹਿਸਾਬ ਨਾਲ ਤੇਰੀਆਂ ਕੌਲੀਆਂ ਇਕੱਠੀਆਂ ਹੋਈਆਂ ਸੀਗੀਆਂ, ਕੀ ਕੌਲੀਆਂ ਜਿਹੜੀ ਤੇਰੇ ਹਿਸਾਬ ਨਾਲ ਸਾਡੇ ਘਰ ਇਕੱਠੀਆਂ ਹੋਈਆਂ ਸੀਗੀਆਂ ਹਨਾ।
ਜਾ ਪੁੱਤ ਲਿਆ ਫੜ ਕੇ। ਮੈਂ ਮੰਜਾ ਖਿੱਚ ਲਾ, ਇੱਥੇ ਲਾ ਗਿਆ ਆਪਾਂ ਦੋਵੇਂ ਦੂਜੇ।
ਐ ਲੱਗਦਾ ਵੀ ਜਿਵੇਂ ਪਤਾ ਨਹੀਂ ਕਿੰਨੀਆਂ ਕੁ ਸਬਜ਼ੀਆਂ।
ਸਹੀ ਗੱਲ ਆ। ਸਟੂਲ ਲੈ ਆਉਂਦੇ, ਇਹਨੂੰ ਖਿੱਚ ਲਾ ਨੁੱਕਰ ਜੀ।
ਤਾਂ ਏਡੀ ਗੱਲ ਵੀ ਨਹੀਂ।
ਠੀਕ ਆ।
ਫੜ ਇੱਥੋਂ ਪੁੱਤ ਲੈਣਾ ਮਾਰ ਕੇ।
ਲਓ ਗਾਇਸ, ਫਿਰ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਐਂਡ। ਵੀਡੀਓ ਬਹੁਤ ਹੋ ਗਈ ਲੰਮੀ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ ਕੱਲ ਨਵੀਂ ਵੀਡੀਓ ਦੇ ਨਾਲ।
ਇੱਥੋਂ ਲਿਆ ਫੜ ਕੇ।
ਤਦ ਤੱਕ ਦੇ ਲਈ ਬਾਏ।
ਤਾਂ ਤੂੰ
ਤੇ ਚੈਨਲ ਨੂੰ ਕਰਿਓ ਲਾਈਕ, ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ ਕਿ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ।
ਇੱਥੇ ਵਾਲ ਨਾ ਲੱਗ ਜਾਣਾ, ਇੱਥੇ ਮੰਜੇ ਨੂੰ ਲੱਗਿਆ ਪਿਆ।
ਮਿਲਦੇ ਹਾਂ ਜੀ ਕੱਲ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਪਿਓ ਪੁੱਤ ਮੱਛੀ ਖਾਂਦੇ ਘੁਲਣ ਨਹੀਂ ਲੱਗ ਪਏ ਜਾਂਦੇ ਮੈਨੂੰ ਹੈ।
ਲੈ ਪੁੱਤਰ ਨਾ।
Bye bye.